ਸਾਡਾ ਬੀਤਿਆ ਹੋਇਆ ਕੱਲ੍ਹ ਅੱਜ ਤੇ ਭਾਰੀ ਪੈ ਹੀ ਜਾਂਦਾ ਗਾ। ਸੋ ਐਦਾਂ ਦੀਆਂ ਚੀਜ਼ਾਂ ਨਾ ਕਰਿਆ ਕਰੋ ਜੋ ਫਿਊਚਰ ਦੇ ਵਿੱਚ ਅਸੀਂ ਤੰਗ ਹੋ ਸਕੀਏ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਹਾਂ। ਸਵੇਰ ਦੇ ਵੱਜ ਗਏ 5:15 ਦਾ ਟਾਈਮ ਹੋ ਗਿਆ ਸੀਗਾ ਸੁਬਾਹ ਦਾ, ਤੇ ਅੱਜ ਤਰੀਕ ਸੀਗੀ ਜੀ 2 ਜੁਲਾਈ, ਤੇ ਮਾਰਨਿੰਗ ਦਾ ਟਾਈਮ ਸੀਗਾ। ਛੋਟੇ ਸਾਹਿਬ ਸੁੱਤੇ ਪਏ ਸੀਗੇ ਜੀ, ਤੇ ਵੱਡੇ ਸਾਹਿਬ ਹਜੇ ਡਿਊਟੀ ਤੇ ਆ ਰਹੇ ਸੀਗੇ, ਉਹਨਾਂ ਦੀ ਨਾਈਟ ਡਿਊਟੀ ਸੀਗੀ ਅੱਜ। ਤੇ ਆਪਾਂ ਬਾਹਰਲਾ ਜਿਹੜਾ ਬਾਰ ਸੀਗਾ ਉਹ ਖੋਲ੍ਹ ਲਿਆਂਦਾ ਸੀਗਾ, ਗੇਟ, ਮੇਨ ਗੇਟ ਖੋਲ੍ਹ ਲਿਆਂਦਾ ਸੀਗਾ ਤੇ ਚਾਹ ਰੱਖਤੀ ਸੀਗੀ ਜੀ। ਤੇ ਆਪਾਂ ਸਿਰਫ ਓਨਲੀ ਪਾਣੀ ਦਾ ਗਲਾਸ ਪੀਵਾਂਗੇ ਇੱਕ। ਤੇ ਇੱਧਰ ਆਪਣੀਆਂ ਚਿੜੀਆਂ ਰਾਣੀਆਂ ਖੇਡਦੀਆਂ ਫਿਰਦੀਆਂ ਸੀਗੀਆਂ। ਤੇ ਮਾਰਨਿੰਗ ਦਾ ਟਾਈਮ ਦੇਖ ਸਕਦੇ ਹੋ ਤੁਸੀਂ, ਪਿੰਡਾਂ ਦੀ ਜਿਹੜੀ ਸਵੇਰ ਆ ਬਹੁਤ ਸੋਹਣੀ ਹੁੰਦੀ ਹੈ ਚਿੜੀਆਂ ਦੀ ਚਹਿਕ ਮਹਿਕ ਨਾਲ। ਤੇ ਇੱਧਰ ਚਾਹ ਆਪਾਂ ਰੱਖ ਦਿੱਤੀ ਸੀਗੀ ਜੀ, ਸਾਹਿਬ ਆ ਕੇ ਪੀਣਗੇ। ਤੇ ਆਪਾਂ ਓਨਲੀ ਇੱਕ ਗਲਾਸ ਪਾਣੀ ਦਾ ਹੀ ਪੀਂਦੇ ਹੁੰਦੇ ਹੈਗੇ, ਕਿਉਂਕਿ ਮੈਂ ਸਵੇਰੇ ਸਵੇਰੇ ਚਾਹ ਨਹੀਂ ਪੀਂਦੀ ਹੁੰਦੀ। ਤੇ ਲਓ ਜੀ, ਆ ਗਏ ਸੀਗੇ ਸਾਹਿਬ, ਤੇ ਆ ਕੇ ਆਪਦੀ ਰੈਸਟ ਕਰਨਗੇ ਉਹ। ਤੇ ਆਪਾਂ ਜਿਹੜੇ ਘਰ ਦੇ ਪੈਂਡਿੰਗ ਕੰਮ ਆਗੇ ਜਿਹੜੇ ਪਏ ਨੇਗੇ ਜੀ, ਸਾਰਾ ਝਾੜੂ ਵਗੈਰਾ ਪੋਚੇ ਵਗੈਰਾ ਹੋ ਗਏ, ਆਪਾਂ ਉਹ ਕਰ ਲਾਂਗੇ ਸਾਰੇ ਜਿਹੜੇ ਕੰਮ ਨੇਗੇ ਜੀ ਆਪਣੇ। ਤੇ ਬਾਕੀ ਸਾਡਾ ਬਲੌਗ ਕਿਵੇਂ ਦਾ ਲੱਗਦਾ ਪਲੀਜ਼ ਜ਼ਰੂਰ ਦੱਸਿਆ ਕਰੋ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਐਂਡ ਤੱਕ ਬਲੌਗ ਦੇ ਨਾਲ ਬਣੇ ਰਹੋ। ਤੇ ਇੱਧਰ ਆਪਣੇ ਅਮਰੂਦ ਸੀਗੇ, ਇਸ ਵਾਰ ਬਹੁਤ ਜ਼ਿਆਦਾ ਫਲ ਸੀਗਾ ਅਮਰੂਦਾਂ ਤੇ। ਤੇ ਸੀਜ਼ਨ ਦੇ ਵਿੱਚ ਦੋ ਵਾਰੀ ਫਲ ਦਿੰਦਾ ਗਾ ਇਹ ਆਪਣਾ ਬੂਟਾ, ਤੇ ਦੋਨੇ ਵਾਰੀ ਬਹੁਤ ਸੋਹਣੇ ਅਮਰੂਦ ਹੁੰਦੇ ਨੇਗੇ। ਤੇ ਇੱਧਰਲੀ ਸਾਈਡ ਸੀਗਾ ਇਹ ਹੋਰ ਬੂਟਾ ਸੀਗਾ, ਦੇਸੀ ਅਮਰੂਦ ਸੀਗੇ, ਤੇ ਇਹ ਵੀ ਬਹੁਤ ਭਰਿਆ ਪਿਆ ਸੀਗਾ, ਬਹੁਤ ਫਲ ਸੀਗਾ ਇਹਦੇ ਉੱਪਰ ਵੀ ਜੀ। ਤੇ ਸਵੇਰ ਸਵੇਰ ਦੇ ਟਾਈਮ ਨਾ ਵੀ ਗਾਰਡਨ ਦੇ ਵਿੱਚ ਆਉਣਾ ਤੇ ਵਧੀਆ ਲੱਗਦਾ ਗਾ, ਤੇ ਪੌਦਿਆਂ ਨਾਲ ਗੱਲਾਂ ਕਰਨੀਆਂ, ਉਹਨਾਂ ਨੂੰ ਦੇਖਣਾ ਬਹੁਤ ਸੋਹਣਾ ਲੱਗਦਾ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ। ਤੇ ਇੱਧਰ ਇਹ ਆਪਣਾ ਦਾਣਾ ਪਾਣੀ ਖਾ ਰਹੀਆਂ ਸੀਗੀਆਂ, ਤੇ ਬਹੁਤ ਵਧੀਆ, ਮਤਲਬ ਹਰ ਇੱਕ ਚੀਜ਼ ਨੈਚੁਰਲ ਲੱਗਦੀ ਹੈਗੀ ਮੈਨੂੰ ਸਾਡੇ ਘਰ ਦੇ ਵਿੱਚ ਤਾਂ। ਤੇ ਇਹ ਇੱਕ ਦੂਜੇ ਵੱਲ ਦੇਖ ਰਹੀਆਂ ਸੀਗੀਆਂ ਤੇ ਮੈਨੂੰ ਦੇਖ ਰਹੀਆਂ ਸੀ ਖਾਸ ਕਰਕੇ, ਕਿਉਂਕਿ ਜਦੋਂ ਮੈਂ ਇਹਨਾਂ ਕੋਲੇ ਜਾਂਦੀ ਹੈਗੀ ਤਾਂ ਇਹਨਾਂ ਨੂੰ ਚਾਅ ਚੜ੍ਹ ਜਾਂਦਾ ਗਾ। ਤੇ ਲਓ ਜੀ, ਆਪਾਂ ਇੱਧਰ ਪਾਣੀ ਦਾ ਗਲਾਸ ਭਰ ਲਿਆ ਸੀਗਾ ਆਪਣਾ, ਤੇ ਪੀ ਲਾਂਗੇ ਜੀ ਆਪਾਂ ਇੱਕ ਗਲਾਸ ਵਾਟਰ, ਸਿੰਪਲ ਵਾਟਰ ਹੈ ਜੀ। ਤੇ ਇਸ ਤੋਂ ਬਾਅਦ ਹੋ ਗਿਆ ਸੀਗਾ ਜੀ ਦੁਪਹਿਰ ਦਾ ਟਾਈਮ, ਥੋੜ੍ਹਾ ਜਿਹਾ ਮਤਲਬ ਦਿਨ ਜਿਹਾ ਚੜ੍ਹ ਗਿਆ ਸੀਗਾ, ਤੇ ਆਪਾਂ ਬਣਾ ਰਹੇ ਸੀਗੇ ਜੀ ਭਿੰਡੀਆਂ ਦੀ ਸਬਜ਼ੀ। ਤੇ ਭਿੰਡੀਆਂ ਸਿੰਪਲ ਤਰੀਕੇ ਦੇ ਨਾਲ ਹੀ ਬਣਾਵਾਂਗੇ ਜੀ ਅੱਜ ਆਪਾਂ। ਤੇ ਆਪਾਂ ਹਰੀਆਂ ਮਿਰਚਾਂ ਸੀਗੀਆਂ ਜਿਹੜੀਆਂ ਆਪਾਂ ਵੱਡੀਆਂ ਹੀ ਇਹਦੇ ਵਿੱਚ ਪਾਤੀਆਂ ਸੀ, ਐਵੇਂ ਇਹ ਦੋ ਦੋ ਫਾੜਾਂ ਉਹਨਾਂ ਨੂੰ ਕੱਟ ਕੇ, ਤੇ ਇੱਕ ਅਚਾਰ ਵਾਂਗੂ ਲੱਗਦੀਆਂ ਨੇ ਉਹ। ਤੇ ਇੱਧਰ ਆ ਗਈ ਸੀ ਆਪਣੀ ਸਹਿਜ, ਤੇ ਦੇਖੋ ਇਹ ਲੈ ਕੇ ਆਈ ਸੀਗੀ ਚਿੜੀ, ਆਟੇ ਦੀ ਚਿੜੀ। ਤੇ ਇਹ ਇਹਨਾਂ ਦਾ ਬਚਪਨ ਹੈ ਜੀ ਆਪਣੀਆਂ ਧੀਆਂ ਦਾ, ਤੇ ਵਧੀਆ। ਸੋ ਇੱਧਰ ਆਪਾਂ ਕਰ ਰਹੇ ਸੀਗੇ ਸੂਟ ਦੀ ਤਰਪਾਈ। ਦੁਪਹਿਰ ਦਾ ਟਾਈਮ ਹੋ ਗਿਆ ਸੀ, ਰੋਟੀ ਪਾਣੀ ਆਪਾਂ ਖਾ ਲਿਆ ਸੀਗਾ, ਸਾਰੇ ਕੰਮ ਆਪਾਂ ਕਰਤੇ ਸੀਗੇ। ਤੇ ਇਹ ਸੂਟ ਰਹਿ ਗਿਆ ਸੀਗਾ ਜੀ ਆਪਣਾ, ਉਸ ਦਿਨ ਮੈਂ ਸਿਲਾਈ ਤਾਂ ਕਰ ਲਿਆ ਸੀ, ਤਰਪਾਈ ਰਹਿ ਗਈ ਸੀ। ਤੇ ਲਓ ਜੀ, ਹੋ ਗਏ ਸੀਗੇ 2 ਦਾ ਟਾਈਮ, ਤੇ ਸਾਹਿਬ ਜੀ ਆ ਗਏ ਸੀਗੇ। ਤੇ ਇਹਨੂੰ ਮਿਲਿਆ ਸੀਗਾ ਜੀ ਅੱਜ I card, ਇਹਨਾਂ ਦਾ ਕਾਫੀ ਟਾਈਮ ਦਾ ਪੈਂਡਿੰਗ ਪਿਆ ਸੀਗਾ, ਤੇ ਸਕੂਲ ਵਾਲੇ ਕਹਿੰਦੇ ਜੀ ਆਪਾਂ ਤੁਹਾਨੂੰ ਛੁੱਟੀਆਂ ਤੋਂ ਬਾਅਦ ਦੇਵਾਂਗੇ। ਤੇ ਇਹ ਨਹਾ ਲਿਆ ਸੀਗਾ ਤੇ ਨਹਾ ਕੇ ਵਧੀਆ ਹੋ ਗਿਆ ਸੀਗਾ ਫਰੈਸ਼, ਤੇ ਆਪਾਂ ਇਹਨੂੰ LCD ਲਾਤੀ ਸੀਗੀ ਆਪਣੇ, ਦੇਖੂਗਾ ਇਹ ਕਾਰਟੂਨ। ਗਰਮੀ ਬਹੁਤ ਜ਼ਿਆਦਾ ਹੋ ਗਈ ਨਾ, ਤਾਂ ਕਰਕੇ। ਤੇ ਲਓ, ਓਨਲੀ ਇਹ ਬਿਸਕੁਟ ਖਾਂਦਾ ਚਾਹ ਨਾਲ, ਚਾਹ ਵਗੈਰਾ ਨਹੀਂ ਪੀਂਦਾ ਹੈਗਾ, ਸਿਰਫ ਬਿਸਕੁਟ ਖਾਣੇ ਇਹਨੂੰ ਵਧੀਆ ਲੱਗਦੇ ਨੇ। ਤੇ ਇੱਧਰ ਇਹ ਕਰ ਰਿਹਾ ਸੀਗਾ ਬੋਰਡ ਤਿਆਰ, ਤੇ ਆਪਣੇ ਫਾਦਰ ਸਾਹਿਬ ਦੀ ਕਰਵਾ ਰਿਹਾ ਸੀਗਾ ਹੈਲਪ। ਤੇ ਨਟ ਸੀਗੇ ਵੱਡੇ ਪਾਤੇ ਸੀਗੇ ਇਹਨੇ, ਤੇ ਇਸ ਤੋਂ ਬਾਅਦ ਫਿਰ ਉਹਨਾਂ ਨੇ ਕੱਢੇ।
ਤੇ ਇੱਧਰ ਆਪਣਾ ਵਾਈਫਾਈ ਹੋ ਰਿਹਾ ਸੀਗਾ ਰੀਸਟਾਰਟ। ਤੇ ਸਾਹਿਬ ਲਿਆਏ ਸੀਗੇ ਜੀ ਕੱਦੂ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਇਹ ਬਣਾ ਰਹੇ ਸੀਗੇ, ਮੇਰੇ ਕੋਲ ਟਿਊਸ਼ਨ ਵਾਲੇ ਬੱਚੇ ਆਏ ਹੋਏ ਸੀਗੇ ਤੇ ਬਣਾ ਰਹੇ ਸੀਗੇ ਚਾਰਟ। ਤੇ ਸਿਹਤ ਲਈ ਜਿਹੜੀਆਂ ਚੰਗੀਆਂ ਵਸਤੂਆਂ ਤੇ ਮਾੜੀਆਂ ਵਸਤੂਆਂ, ਉਹਨਾਂ ਦੇ ਇਹ ਅਲੱਗ-ਅਲੱਗ ਚਾਰਟ ਬਣਾ ਰਹੇ ਸੀਗੇ ਦੋ ਪਾਸਿਆਂ 'ਚ ਡਿਵਾਈਡ ਕਰਕੇ। ਤੇ ਮੈਂ ਇਹਨਾਂ ਨੂੰ ਬੈਠੀ ਦੱਸ ਰਹੀ ਸੀਗੀ ਤੇ ਨਾਲੇ ਆਪਾਂ ਕੱਟਾਂਗੇ ਜੀ ਸਬਜ਼ੀ। ਤੇ ਕੱਦੂ, ਸੱਚੀ ਗੱਲ ਹੈ ਜੀ, ਤੇ ਕੱਦੂ ਹੋ ਗਏ 80 ਰੁਪਏ ਕਿਲੋ। ਤੇ ਇਹਨਾਂ ਦੀ ਕੇਅਰ ਕਰੋ, ਜਿਹਦੇ ਘਰੇ ਵੱਲਾਂ ਵੁੱਲਾਂ ਲੱਗੀਆਂ ਨੇ ਤਾਂ ਪਲੀਜ਼ ਸੰਭਾਲ ਕਰ ਲਓ, ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ। ਤੇ ਆਪਣੇ ਘਰ ਲੱਗੇ ਨਹੀਂ ਸੀ ਜੀ ਹਜੇ ਕੱਦੂ। ਤੇ ਇੱਧਰ ਆ ਗਿਆ ਸੀਗਾ ਜੀ ਆਪਣਾ ਦੁੱਧ ਤੇ ਸਬਜ਼ੀ ਆਪਾਂ ਕੱਟ ਲਈ ਸੀਗੀ ਤੇ ਆਪਾਂ ਬਣਾਵਾਂਗੇ ਅੱਜ ਕੱਦੂ ਦੀ ਸਬਜ਼ੀ ਦੁੱਧ ਪਾ ਕੇ, ਕਿਉਂਕਿ ਪਿੰਡਾਂ ਵਾਲਿਆਂ ਨੂੰ ਤਾਂ ਦੁੱਧ ਵਾਲੀ ਹੀ ਸਬਜ਼ੀ ਹੀ ਵਧੀਆ ਲੱਗਦੀ ਹੈ। ਤੇ ਬਿਲਕੁਲ 7 ਵੱਜ ਚੁੱਕੇ ਸੀਗੇ ਤੇ ਹੁਣ ਇਹਦਾ ਕੋਲਡ ਡਰਿੰਕ ਦਾ ਟਾਈਮ ਹੋ ਗਿਆ ਸੀਗਾ ਛੋਟੇ ਸਾਹਿਬ ਦਾ। ਲਓ ਜੀ, ਆਪਾਂ ਰੋਟੀ ਵਗੈਰਾ ਖਤਮ ਕਰਤੀ ਸੀ, ਬਣਾ ਲਈ ਸੀਗੀ ਤੇ ਰੋਟੀਆਂ ਆਪਾਂ ਚੋਪੜ ਦਾਂਗੇ ਘਿਓ ਦੇ ਨਾਲ। ਤੇ 8:15 ਦਾ ਟਾਈਮ ਹੋ ਗਿਆ ਸੀਗਾ ਤੇ ਸਾਹਿਬ ਉੱਡ ਗਿਆ ਸੀਗਾ ਖੇਡਣ। ਤੇ ਇੱਧਰ ਆਪਣੀ ਬਣ ਗਈ ਸੀਗੀ ਸਬਜ਼ੀ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੇ ਚੈਨਲ ਨੂੰ ਜ਼ਰੂਰ ਕਰ ਲਿਓ ਸਬਸਕ੍ਰਾਈਬ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਹਿਯੋਗ ਦੀ, ਤੁਹਾਡੇ ਕਮੈਂਟਾਂ ਦੀ ਬਹੁਤ ਜ਼ਿਆਦਾ ਲੋੜ ਹੈ ਸਾਨੂੰ। ਤੇ ਇੱਧਰ ਦੇਖੋ, ਮੈਂ ਆਈ ਸੀਗੀ ਇਹਨੂੰ ਲੈਣ, ਸਾਡੇ ਚਾਚਾ ਜੀ ਦੇ ਘਰ ਸੀਗਾ ਇਹ। ਤੇ 8:15 ਹੋ ਚੁੱਕੇ ਸੀਗੇ ਤੇ ਲਓ ਜੀ, ਹੋ ਗਈ ਸਾਹਿਬ ਦੀ ਐਂਟਰੀ। ਤੇ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ ਦੇ ਵਿੱਚ, ਅੱਜ ਤੱਕ ਲਈ ਇੰਨਾ ਹੀ, ਬਾਏ ਬਾਏ।